बहुत बहुत मेहरबानी प्रधान जी जिमे इन्हें दस्या साडे पिंड बाड़िया कल एक सनातन धर्म रजिस्टर्ड है बड़े साल रजिस्टर्ड है ਔਰ ਤੇ ਹਰ ਸਾਲ ਤੇ ਕੋਈ ਨਾ ਪ੍ਰੋਗਰਾਮ ਤੇ ਕਰਦੀ ਹੈ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ 10 ਤੋਂ ਲੈ ਕੇ 16 ਨਵੰਬਰ ਤੱਕ ਰਾਸਲੀਲਾ ਜਿਹੜੀ ਕਥਾ ਕਰਾਉਣ ਲਈ ਬਿੰਦਰਪਨ ਤੋਂ ਲੋਕਾਂ ਨੇ ਆਣਾ ਤੇ ਕਥਾ ਕਰਨ ਲਈ ਰਾਸਲੀਲਾ ਕਰਨ ਲਈ ਇਹਦੀ ਪੇਮੈਂਟ ਵੀ ਰਿਵਾਜ ਕੀਤੀ ਹੋਈ ਹੈ ਔਰ ਇਹਦੀ ਐਪਲੀਕੇਸ਼ਨ ਐਪਲੀਕੇਸ਼ਨ ਦਿੱਤੀ ਸੀ ਜਸ ਇਨ ਬਾਰਬਰ ਹਾਲਾ ਕਿ ਆਪਣੀ ਜਗ੍ਹਾ ਤੇ ਕਰਾਉਣੀ ਹੈ ਆਪਣੀ ਸਾਧੇ ਕਰਾਉਣੀਆਂ ਕੋ ਪ੍ਰੋਵੀਜ਼ਨ ਦੀ ਲੋੜ ਈ ਪਰ ਫਿਰ ਵੀ ਮੌਕੇ ਦੇ ਹਾਲਾਤ ਨੂੰ ਦੇਖਦਿਆਂ ਲਾ ਬਰਡਿੰਗ ਸਿਚੁਏਸ਼ਨ ਦਿੱਤਾ ਹਰਤੇ ਨਾਂ ਕਿ ਇਹਨਾਂ ਨੂੰ ਇਨਫੋਰਮ ਕਰ ਦੇਈਏ ਲੈ ਕੇ ਜਿਸ ਜਾਨ ਨੂੰ ਭੇਜਤਾ ਉਹਨਾਂ ਨੇ ਅਗੇ ਪੁਲਿਸ ਨੂੰ ਵੀ ਜੱਸਦੀਆਂ ਨੂੰ ਵੀ ਐਸਟੀਐਮ ਨੂੰ ਰਿਪੋਰਟ ਵੀ ਭੇਜਿਆ ਇਹ ਕੱਲ ਉਤੇ ਕੋਈ ਹਵਨ ਕਰ ਰਿਹਾ ਸੀ ਇਹ ਉਤੇ ਪੁਲਿਸ ਮੌਕੇ ਤੇ ਆਈ ਐਸਐਸਓ ਨੇ ਆ ਕੇ ਉਹਨੂੰ ਬੰਦ ਕਰਾ ਦਿੱਤੀ ਵੀ ਤੁਸੀਂ ਇਹ ਨਹੀਂ ਕਿ ਤੁਹਾਨੂੰ ਰਾਉਡ ਨਹੀਂ ਤੁਸੀਂ ਕਰ ਨਹੀਂ ਸਕਦੇ ਔਰ ਤੁਸੀਂ ਪਰਮਿਸ਼ਨ ਸਾਨੂੰ ਉੱਪਰੋਂ ਹੁਕਮ ਹੈ ਡੀਐਸਪੀ ਦਾ ਉਹਨੇ ਕਿਹਾ ਨਹੀਂ ਹੋਣਗੇ ਜਦੋਂ ਕਿ ਇਹਦਾ ਧਾਰਮਿਕ ਗੱਲ ਹੈ ਤੇ ਇਹਦਾ ਹੱਕ ਬਣਦਾ ਹੈ ਕਿਸ ਕੋਈ ਵੀ ਆਪਣੇ ਧਾਰਮਿਕ ਗੱਲ ਕਰ ਸਕਦਾ ਆਪ ਵੀ ਜਗਾਜ ਕਰ ਸਕਦਾ ਕਿਸੇ ਨੂੰ ਲੋਕਨ ਦਾ ਮਤਲਬ ਨਹੀਂ ਹੈ ਉਹ ਕਹਿੰਦੇ ਜਿਆਦਾਤ ਜਿਹੜੇ 2-3 ਬੰਦੇ ਉਹਨਾਂ ਦਾ ਸੁਧਾਰ ਕਰੋ ਨਹੀਂ ਤਾਂ ਤੁਹਾਨੂੰ ਕਰਨੇ ਦਿਓ ਇਹੋ ਤਾਂ ਬਾਦ ਪਿੰਡੀ ਤਿੰਨ ਪਿੰਡਾਂ ਦੀ ਪੰਚਾਇਤਾਂ ਬਾੜੀਆਂ ਕਲਾਂ ਬਾੜੀਆਂ ਕੋਰ ਤੇ ਮੋਤੀਆਂ ਇਹਨਾਂ ਰਲ ਕੇ ਹੀ ਕਰਾ ਰਹੇ ਨੇ ਔਰ ਪਹਿਲਾਂ ਉਹਨਾਂ ਨੇ ਵੀ ਅਪਲਾਈ ਕੀਤਾ ਸੀ ਉਹਨਾਂ ਨੇ ਕਿਹਾ ਸੀ ਅਸੀਂ ਉਹਨੀਆਂ ਤੋਂ ਤੇਈ ਦਾ ਕਰਨਾ ਸੀ ਜਦ ਇਹਨਾਂ ਨੇ 16-10 ਤੋਂ 16 ਦਾ ਅਪਲਾਈ ਕੀਤਾ ਉਹਨੇ ਜਾਣ ਕੇ ਗਿਆ ਸੀ ਦੱਸ ਦੋ ਸੁਭਾਂਤੀ ਕਰਨਾ ਜਾਣ ਬੁਝ ਕੇ ਇਹਨਾਂ ਦਾ ਗਾਮ ਖਰਾਬ ਕਰਨ ਲਈ ਕੀਤਾ ਸੋ ਇਹ ਜੋ ਲੋਕਾਂ ਦਾ ਰੋਸ ਹੈ ਵੀ ਇਹਨਾਂ ਨੇ ਤੇ ਡਾਕਟਰ ਸਾਹਿਬ ਆਏ ਨੇ ਤੇ ਹਲਕੇ ਇੰਚਾਰਜ ਨੇ ਇਹਨਾਂ ਨੇ ਵੀ ਅਸੀਂ ਇਹ ਲੜ ਕੇ ਕੋਸ਼ਿਸ਼ ਕੀਤੀ ਫਿਰ ਦੂਜੀ ਪਾਰਟੀ ਕਿਹੜੀ ਹੈ ਦੋ ਤਿੰਨ ਲੋਕ ਨੇ ਆਵਾਜ਼ੀ ਪਾਰਟੀ ਹੁੰਦੀ ਸਪੋਰਟ ਕਰ ਰਹੀ ਹੈ ਆਹ ਕਹਿੰਦੇ ਨੇ ਜਦੋਂ ਉਹਨਾਂ ਨੇ ਜਾ ਕੇ ਆਓ ਇਹ ਜਾ ਕੇ ਵੀ ਆਏ ਨੇ ਉਹਨਾਂ ਦੇ ਕੋਲ ਐਮਪੀ ਸਾਹਿਬ ਦੇ ਘਰ ਵੀ ਜਾ ਕੇ ਆਏ ਨੇ ਉਹਨਾਂ ਨੇ ਕਿਹਾ ਵੀ ਉਹਨਾਂ ਨਾਲ ਸੌਦਾ ਕਰ ਲੋ ਚੰਗਾ ਹੈ ਇਹ ਜੇ ਤੁਹਾਨੂੰ ਖਰਾਬ ਹੋਗੇ ਪਰਚੇ ਤੁਹਾਡੇ ਕੀ ਹੋਣਗੇ ਇਹ ਜਿਹੜੇ ਡਰ ਦੇਣ ਨਾਲ ਤੁਹਾਨੂੰ ਪਰਚੇ ਕਰਾਂਗੇ ਤੁਹਾਨੂੰ ਕੇਸਾਂ ਵਿੱਚ ਇਨਵੋਲ ਕਰਾਂਗੇ ਨਿੰਦਣ ਵਾਲੀ ਗੱਲ ਹੈ ਹਨਾ ਚੱਬਿਆ ਲੰਦਾ ਜੀ ਹਨਾ ਮਲਤ ਚੱਬਿਆ ਚੱਬਿਆ ਵਾਲੀ ਡੀਐਸ ਨੂੰ ਲੱਗਦਾ ਪੋਲੀਟਿਕਲ ਸ਼ਾਇਦ ਨਾਲ ਹੀ ਸਾਰਾ ਕੁਝ ਹੋ ਰਿਹਾ ਕੋਈ ਇੱਕ ਦੋ ਆਮ ਬੰਦੇ ਦੇ ਕਹਿ ਦੇਤੇ ਕੁਝ ਵੀ ਨਹੀਂ ਹੋ ਸਕਦਾ ਦੇਖੋ ਧਾਰਮਿਕ ਬ੍ਰੋ ਕਰਨਾ ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ ਔਰ ਉਹਨੂੰ ਮਦਦ ਕਰਨੀ ਚਾਹੀਦੀ ਹੈ ਨਾ ਕਿ ਉਹਨੂੰ ਡਿਸਕਰੇਜ ਕਰਕੇ ਲੋਕਾਂ ਦਾ ਬਿਲਕੁਲ ਗਲਤ ਹੈ ਉਹਨਾਂ ਹੋਈ ਗਾਲ ਕਾਰਨ ਦੱਸਿਆ ਮੈਂ ਮੈਂ ਤਾਂ ਦੱਸਿਆ ਹੋਇਆ ਇਹਨਾਂ ਨੇ ਪਰ ਅੱਜ ਰੋਕਿਆ ਜੀ ਪੂਰਾ ਬੈਸ ਦਾ ਮੈਂ ਕਿਹਾ ਤੁਹਾਨੂੰ ਮੈਂ ਵੀ ਚਿੰਤਨਾ ਆਇਆ ਇਚਾਵਨ ਹੋਊਗਾ ਪਰ ਮਿਸ਼ਦਾਨ ਨੂੰ ਦੇਣੀ ਚਾਹੀਦੀ ਹੈ ਨਹੀਂ ਦੇਣਗੇ ਤਾਂ ਐਜੂਲੇਸ਼ਨ ਹੋਏਗੀ ਕਲਕ ਕਦੀ ਕਲ ਹੋਈ ਕੋਈ ਬਤਨ ਨਹੀਂ ਬੰਦਾ ਰੋਕਦਾ ਕੋਈ ਮਤਲਬ ਨਹੀਂ ਬੰਦਾ ਹਾਂਜੀ ਹਾਂਜੀ ਪਹਿਲਾਂ ਪਰਮਿਸ਼ਨ ਨਹੀਂ ਲਈ ਸੀ ਕਿਹਨੇ ਇਹ ਪ੍ਰੋਗਰਾਮ ਕਰਾਉਣ ਦੇ ਜਿਹੜੇ ਰੋਜ਼ਾਨਾ ਟ੍ਰਿਪ ਉਚਨ ਦੇ ਲਈ ਦਾ ਪਰਮਿਸ਼ਨ ਦੀ ਜਰੂਰਤ ਕੋਈ ਗੱਲ ਨਹੀਂ 10 ਤੋਂ 16 ਨੂੰ ਕਰ ਰਹਾ ਉਹਦੀ ਪ੍ਰੇਪਰੇਸ਼ਨ ਅਪਲਾਈ ਕੀਤੀ ਹੋਈ ਆ ਕਰਨਾ ਆਪਣੀ ਜ਼ਮੀਨ ਸੀ ਮੇਰੀ ਆਪਣੀ ਆਪਣੀ ਨਾਲੇ ਕਰਦਾ ਇਹਦੇ ਪਰਮਿਟ ਹਾਂ ਨਿੱਜੀ ਇਹ ਪਰਮਿਸ਼ਨ ਦੀ ਲੋੜ ਨਹੀਂ ਪਰ ਫਿਰ ਵੀ ਇਹਨਾਂ ਨੇ ਲਿਖ ਕੇ ਦਿੱਤਾ ਉਹਨਾਂ ਨੇ ਕਿਹਾ ਅਸੀਂ ਵੀ ਪਹਿਲਾਂ ਬਾਅਦ ਹੀ ਗਰਜ ਕਰ ਰਹੇ ਹਾਂ ਇਹ ਪਹਿਲਾਂ ਕਰ ਲਿਆ ਗਰਜ ਕਿਹਦਾ ਕੀ ਕਰੀਏ ਖਰਾਬ ਕਰਨ ਲਈ ਚੱਪ ਮਤਲਬ ਜੇ ਕੋਈ ਤਾਂ ਗੰਨਾ ਜੀ ਅਕਲ ਕਰਨੀ ਚਾਹੀਦੀ ਇਸ ਕਾਰਨ ਨੂੰ ਡਿਪਟੀ ਕਮਿਸ਼ਨਰ ਨੂੰ ਚਾਹੀਦਾ ਇੰਟਰਵਿਊ ਕਰਦੇ ਆ ਜੀ ਇਹ ਪ੍ਰੋਮੋਸ਼ਨ ਜਲਦੀ ਜਲਦੀ ਦਵਾਨ ਨਹੀਂ ਤਾਂ ਲੋਕ ਐਜੀਟੇਟ ਕਰਗੇ ਖਰਾਬੀ ਕਰ ਦੇਗੇ ਸਿਸਟਮ ਬਰੇਕੇਗੀ ਦੋਨੋਂ ਸੇਂਟਰਾਂ ਤੇ ਕਹਿੰਦੇ ਮੈਂ ਅਲੱਗ-ਅਲੱਗ ਜਗ੍ਹਾ ਦੋਨੋਂ ਦਾ ਪ੍ਰੋਬਲਮ ਹੈ ਉਹ ਕਿਹਦੇ ਜੱਜ ਜੀ ਨੇ ਉਹਨਾਂ ਨੂੰ ਕਰਨੀ ਆ ਉਹ ਅਲਾਉ ਉਹਨਾਂ ਨੂੰ ਕਹਿੰਦਾ ਆਪਣੇ ਆਪਣੇ ਵਿਗਰਸਨ ਵਿੱਚ ਕੋਈ ਤਰਾਹ ਦੀ ਹੈ ਦੋ ਜਗ੍ਹਾ ਅਲੱਗ-ਅਲੱਗ ਜਗ੍ਹਾ ਤੇ ਕਰਨਾ ਉਹਨਾਂ ਨੂੰ ਉਹ ਵੀ ਕਰ ਲੈਣਾ ਕੋਈ ਧਾਰਮਿਕ ਪ੍ਰੋਗਰਾਮ 1.2 ਵੀ ਹੋ ਸਕਦੇ ਆ ਇਹਨਾਂ ਨੂੰ ਰੋਕਣ ਦਾ ਮਤਲਬ ਇਹਦਾ ਕਰੂੰ ਦਾ ਬੰਨੀ ਰੋਕਣ ਦੀ ਮਤਸ ਜਾਨਾ ਕੀ ਨਾਂ ਭਾਈ ਨੀਲੰਬਾਂਚਲ ਕਿਹੜਾ ਪਿੰਨ ਆਪਣਾ ਬਾੜੀਆਂ ਕਲਾ ਕੀ ਗੱਲ ਹੋਈ ਕੁਝ ਪਹਿਲੇ ਕੱਲ ਤਾਂ ਅਸੀਂ ਪ੍ਰੋਗਰਾਮ ਸਾਡੇ ਸਾਰੇ ਰਾਸਲੀਲਾ ਕਮੇਟੀ ਵਾਲਿਆਂ ਨੇ ਬਣਾਇਆ ਸੀਗਾ ਕਿ ਰਾਸਲੀਲਾ ਕਰਨੀ ਆ ਅਸੀਂ ਗਰਾਊਂਡ ਦੇ ਵਿੱਚ ਸਫਾਈ ਕਰਵਾਈ ਔਰ ਉਸ ਤੋਂ ਬਾਅਦ ਇਹ ਸੋਚਿਆ ਕਿ ਜਦੋਂ ਹੜ੍ਹ ਹੋੜ ਆਇਆ ਇਹਨੇ ਗੰਦਮੰਦ ਰੁੜ ਕੇ ਆਇਆ ਇਸ ਕਰਕੇ ਭੂਮੀ ਪੂਜਨ ਕਰ ਲਈਏ ਸਾਰੇ ਜਣੇ ਤਉ ਭੂਮੀ ਸ਼ੁੱਧ ਹੋ ਜਾਊਗੀ ਤਾਂ ਇਸ ਉਸ ਭੂਮੀ ਸ਼ੁੱਧਤਾ ਦੇ ਲਈ ਹਵਨ ਕਰਵਾਂਦੇ ਵੈ ਸੀ ਜਦ ਕਿ ਹਵਨ ਸਾਟਾ ਥੋੜਾ ਜਿਹਾ ਹੀ ਰਹਿ ਗਿਆ ਸੀ ਪੂਰਨ ਆਉਤੀ ਤੇ ਆ ਗਿਆ ਸੀਗਾ ਉਸ ਵੇਲੇ ਦੋ ਆਏ ਇੱਕ ਪੁਲਿਸ ਵਾਲੇ ਸੀਗੇ ਇੱਕ ਸਿਵਲ ਵਰਦੀ ਸੀਗੇ ਮੈਂ ਤਾਂ ਜਾਣਦੀ ਨਹੀਂ ਸੀ ਕੌਣ ਆ ਮਗਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਅਸੀਂ ਕਿਹਾ ਵੀ ਹਵਨ ਹੁੰਦਾ ਪਿਆ ਧਰਤੀ ਸ਼ੁੱਧ ਕਰਨੇ ਵਾਸਤੇ ਕਰਦੇ ਪਏ ਆ ਵੀ ਐਸੀ ਵੈਸੀ ਕੋਈ ਗੱਲ ਨਾ ਹੋਵੇ ਸੁਖ ਸੁਵਿਲੀ ਮੇਲਾ ਭੁਗਤ ਜਾਵੇ ਉਹ ਕਹਿੰਦੇ ਤੁਸੀਂ ਇਦਾਂ ਕਰ ਨਹੀਂ ਸਕਦੇ ਬਿਨਾ ਪਰਮਿਸ਼ਨ ਤੋਂ ਜਦ ਤੱਕ ਤੁਹਾਡੇ ਪਿੰਡ 'ਚ ਦ ਲੜਾਈ ਹੁੰਦੀ ਪਈ ਆ ਦੋ ਧਿਰਾਂ ਦੀ ਤਾਂ ਤੁਸੀਂ ਇਹ ਨਹੀਂ ਕਰ ਸਕਦੇ ਅਸੀਂ ਕਹੇ ਵੀ ਜਿਹੜਾ ਅਸੀਂ ਰਾਸਲੀਲਾ ਕਰਨੀ ਆ ਉਹ 10 ਤਰੀਕ ਦੀ ਆ ਉਹਦੀ ਪਰਮਿਸ਼ਨ ਸਾਡੇ ਬੰਦੇ ਆਪ ਲੈਣ ਜਾਂ ਨਾ ਲੈਣ ਜਾਂ ਕਰਨ ਜਾਂ ਨਾ ਕਰਨ ਉਹ 'ਚ ਸਾਡਾ ਕੋਈ ਰੋਲ ਨਹੀਂ ਮਗਰ ਇਹ ਹੈਗਾ ਆ ਵੀ ਇਹ ਸ਼ੁੱਧਤਾ ਵਾਸਤੇ ਅਸੀਂ ਬੱਚੇ ਬੋਟੀਆਂ ਲੈ ਕੇ ਕੁੜੀਆਂ ਲੈ ਕੇ ਸਾਰੇ ਭੂਮੀ ਸ਼ੁੱਧ ਕਰਦੇ ਪਏ ਇਹਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ ਨਾ ਪਰਮਿਸ਼ਨ ਦੀ ਜ਼ਰੂਰਤ ਆ ਔਰ ਉਹਨਾਂ ਨੇ ਇੱਦਾਂ ਹੀ ਸਾਡੇ ਧਰਮ ਦੀ ਵਿਅਦ ਵੀ ਇਕੱਠੀ ਕੀਤੀ ਕਿੱਤੀ ਕਿਦਾਂ ਕਿ ਜੁੱਤੀ ਲੈ ਕੇ ਹਵਨ ਕੁੰਡ ਦੇ ਕੋਲ ਆ ਗਏ। ਔਰ ਇਹਨਾਂ ਦਾ ਫੋਨ ਖੋਲਿਆ ਉਹਨਾਂ ਨੇ। ਇਹਨਾਂ ਨੇ ਹਵਨ ਤੋਂ ਉੱਠ ਉੱਠ ਦੇ ਉੱਡ ਬੈ ਕੇ ਆ ਕਿ ਤੁਸੀਂ ਇਹ ਸਾਬਕਾ ਸਰਪੰਚ ਆ। ਵੀ ਤੁਸੀਂ ਮੇਰਾ ਫੋਨ ਕਿੱਦਾਂ ਖੋ ਸਕਦੇ ਆ? ਕਹਿੰਦੇ ਤੁਸੀਂ ਪੁਲਿਸ ਦੀ ਵੀਡੀਓ ਬਣਾਉਂਦੇ ਵੇ ਆ। ਫਿਰ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸੀ ਸਿਵਲ ਵਰਦੀ 'ਚ ਕਿਹੜੇ ਅਫਸਰ ਆ। ਮੈਂ ਤਾਂ ਸੁਧਾਰਨ ਆਪਣੇ ਸਿਆਣਪ ਦੇ ਤੌਰ ਤੇ ਕਿਹਾ ਕਾਕੇ ਵੀ ਜੇ ਇਹਨਾਂ ਦੇ ਫੋਨ ਦੇ ਵਿੱਚ ਤੁਹਾਡੀ ਵੀਡੀਓ ਤਾਂ ਤੁਸੀਂ ਫੋਨ ਲਗਾ ਸਕਦੇ ਆ। ਜੇ ਇਹਨਾਂ ਆਪਣੇ ਅਸੀਂ ਬਣਾਉਂਦੇ ਪਏ ਆ ਤਾਂ ਉਹਦੇ ਇਹਨਾਂ ਦੀ ਆਪਣੀ ਵੀਡੀਓ ਹੈ ਫੋਨ ਇਹਨਾਂ ਦਾ ਦੇ ਦੋ ਇਹਨਾਂ ਦੇ ਘਰ ਵਾਲੇ ਤੋਂ ਖੋਇਆ ਸੀਗਾ ਇਹਨਾਂ ਨੇ ਫੋਨ ਉਹ ਲੈ ਲਿਆ ਬਸ ਉਸ ਤੋਂ ਬਾਅਦ ਸਰਪੰਚ ਸਾਹਿਬ ਆਏ ਇਹਨਾਂ ਨੇ ਸਾਰੀ ਗੱਲਬਾਤ ਕੀਤੀ ਤਾਂ ਉਹ ਚਲੇ ਗਏ ਸਰਪੰਚ ਇਹਦਾ ਦੂਜੀ ਪਾਰਟੀ ਵਾਲੇ ਤੋਂ ਦੇ ਨਹੀਂ ਉਹ ਇਸੇ ਪਾਰਟੀ ਵਾਲਾ ਤੁਹਾਨੂੰ ਹਵਾਲੇ ਸੰਬੰਧੀ ਕੀ ਕਹਿ ਕੇ ਗਏ ਆਪੇ ਉਹ ਕਹਿੰਦੇ ਕਿ ਸਾਨੂੰ ਉੱਪਰੋਂ ਪ੍ਰੈਸ਼ਰ ਪੈਂਦਾ ਵਿਆ ਹੈ ਅਸੀਂ ਤੁਹਾਨੂੰ ਕਹਿਣ ਆਏ ਆ ਕਿ ਤੁਸੀਂ ਪਹਿਲਾਂ ਉਹ ਸੈਟੀਸਫਾਈ ਕਰੋ ਆਪਣੀ ਕਿਹੜੇ ਬੰਦੇ ਨੂੰ ਸੈਟੀਸਫਾਈ ਕਰਨ ਜਿਹੜੇ ਪਹਿਲਾਂ ਮੇਲਾ ਕਰਵਾਇਆ ਜਿਨ੍ਹਾਂ ਨੇ ਉਹਨਾਂ ਨਾਲ ਸੈਟੀਸਫਾਈ ਕਰੋ ਵੀ ਅਸੀਂ ਸੈਟੀਸਫਾਈ ਕਰਨ ਲਈ ਵੀ ਤਿਆਰ ਆ ਸਾਨੂੰ ਤਾਂ ਕੋਈ ਐਸੀ ਗੱਲ ਨਹੀਂ ਸਾਡੇ ਆਪਣੇ ਆ ਪਰ ਫਿਰ ਵੀ ਅਸੀਂ ਇਹ ਸੋਚਦੇ ਪਏ ਆ ਕਿ ਪਿੰਡ ਦੇ ਮੇਲਾ ਆ ਪਿੰਡ ਸਾਡੇ ਬਜ਼ੁਰਗ ਮੇਰੇ ਦਾਦਾ ਸੋਹਰਾ ਖੁਦ ਦੋ ਦੋ ਮਹੀਨੇ ਦੀ ਰਾਸ ਪਵਾਉਂਦੇ ਸੀਗੇ ਸਾਨੂੰ ਕਈਆਂ ਲੋਕਾਂ ਨੇ ਕਿਹਾ ਕਿ ਤੁਹਾਡੇ ਬਜ਼ੁਰਗ ਕੱਲੇ ਪਵਾਉਂਦੇ ਸੀ ਤੁਸੀਂ ਮਿਲ ਕੇ ਪਵਾਉਂਦੇ ਬੈ ਅਸੀਂ ਕਿ ਹੁਣ ਖਰਚਾ ਨਹੀਂ ਫੋਰਡ ਕਰ ਸਕਦੇ ਉਹ ਸਸਤਾ ਸਮਾਂ ਸੀਗਾ ਤਾਂ ਇਸ ਕਰਕੇ ਫਿਰ ਅਸੀਂ ਉਸੇ ਰਾਸਨੀਨਾਂ ਨੂੰ ਉਸੇ ਬਜ਼ੁਰਗਾਂ ਦੇ ਬੱਚੇ ਹੁਣ ਦੁਬਾਰਾ ਆਪਣੇ ਕਾਰਨ ਕਰ ਰਹੇ ਸਾਰੇ ਮਹਾਜਨ ਕਰ ਰਹੇ ਹੈ ਜਿਹੜੀ ਜਗ੍ਹਾ ਉਹ ਜਗ੍ਹਾ ਕਿਹਦੀ ਸਾਡੀ ਸਾਰਿਆਂ ਦੀ ਆਪਣੀ ਜਗ੍ਹਾ ਹੈ ਮੈਡਮ ਤੁਸੀਂ ਪੁੱਛਿਆ ਨਹੀਂ ਕਿ ਕਿਹਦਾ ਪ੍ਰੈਸ਼ਰ ਨਹੀਂ ਕਰਕੇ ਦਾ ਪ੍ਰੈਸ਼ਰ ਨਹੀਂ ਇਹ ਤਾਂ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਉਪਰੋਂ ਪ੍ਰੈਸ਼ਰ ਪੈ ਰਿਹਾ ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈ ਸਿਵਲ ਬਰਦੀ ਚ ਕੌਣ ਆ ਕੌਣ ਨਹੀਂ ਮੈਡਮ ਇਹ ਦੂਸਰੀ ਪਾਰਟੀ ਉਹ ਵੀ ਉੱਥੇ ਮੇਲਾ ਕਰਾਉਂਦੇ ਆ ਨਹੀਂ ਨਹੀਂ ਇਹ ਅਲੱਗ ਆ ਉਹ ਰੋਡ ਤੇ ਆ ਅਸੀਂ ਸ਼ਿਵਾਲਿਕ ਸਕੂਲ ਦੇ ਬਿਲਕੁਲ ਗਰਾਊਂਡ 'ਚ ਇਕਪਿੰਡ ਦੇ ਦੋ ਮੰਦ ਹਾਂਜੀ ਹਾਂਜੀ ਉਹਨਾਂ ਨੇ ਵੀ ਏਸੀ ਡੇਟ ਕਿਹਾ ਪਹਿਲਾਂ ਹੋ ਡੇਟ ਨਹੀਂ ਉਹਨਾਂ ਦੀ ਡੇਟ 19 ਤੋਂ 23 ਤੱਕ ਕਰ ਸੀਗੀ ਅਸੀਂ ਆਪਣੇ ਨੂੰ ਕਿਹਾ ਕਿ ਅਸੀਂ ਬਰਿੰਦਾਵਨ ਜਾਣ ਦੀ ਸਾਰੇ ਤਿਆਰੀ ਕਰਦੇ ਪਏ ਹਾਂ ਅਸੀਂ ਇਹਨਾਂ ਸਾਡੇ ਬੱਚਿਆਂ ਨੇ 10 ਤੋਂ 14 ਰੱਖ ਲਏ 13 16 ਹਾਂ 10 ਤੋਂ 16 ਹਾਂ 16 ਉਹਨਾਂ ਨੇ ਕੀ ਕਿਹਾ ਡੇਟ ਆਗੇ ਵੀ ਕਿ ਉਹਨਾਂ ਨੇ ਮਤਲਬ ਕਿ 19 ਤੋਂ 23 ਕਰਨੀ ਸੀਗੀ ਨਵੰਬਰ ਦੀ ਤਾਂ ਅਸੀਂ ਕਰ ਲਈ 10 ਨਵੰਬਰ ਤੋਂ 16 ਨਵੰਬਰ ਅਰੋਨਾ ਨੇ ਆਪਣੀ ਡੇਟ ਇਸੇ ਕਰਕੇ ਉਰੇ ਕਰ ਲਈ ਕਿ ਅਸੀਂ ਵੀ ਇਸੇ ਡੇਟ ਚ ਕਰਕੇ ਕੁਸਮਾਨ ਪਾਣਾ ਹੈ। ਇਸ ਸੰਪੰਨ ਬਣ ਗਏ। ਹਾਂਜੀ ਬਾੜੀਆਂ ਕਰਾਂਗੇ। ਇਹ ਪ੍ਰੋਬਲਮ ਆ ਰਹੀ ਜਿਹੜੀ ਕੋਈ ਪ੍ਰੋਬਲਮ ਨਹੀਂ। ਉਹ ਆਪਣੀ ਵੱਖਰੀ ਜਗ੍ਹਾ ਤੇ ਕਰਾ ਰਹੇ ਆ। ਇਹ ਜਿਹੜੀ ਅਸੀਂ ਪਿੰਡ ਵਾਲੇ ਤਿੰਨ ਪਿੰਡ ਇਕੱਠੇ ਹੋ ਕੇ ਮੋਤੀਆਂ ਬਾੜੀਆਂ ਛੋਟੀ ਬਾੜੀ ਇਹ ਤਿੰਨਾ ਪਿੰਡਾਂ ਦੀ ਪਰਮਿਸ਼ਨ ਸਾਡੇ ਸਾਈਨ ਮੋਹਰਾ ਲਾ ਕੇ ਅਸੀਂ ਡੀਸੀ ਸਾਹਿਬ ਦੇ ਦਿੱਤੇ ਡੀਐਸਪੀ ਦੇ ਦਿੱਤੇ ਅਸੀਂ ਪੇਪਰ ਨੱਤੀ ਤਿਕ ਨੂੰ ਐਪਲੀਕੇਸ਼ਨਲ ਦਿੱਤਾ ਨੱਤੀ ਤਿਕ ਨੂੰ ਹਾਂਜੀ ਤੇ ਇਹਨਾਂ ਦੀ ਜਿਹੜੀ ਸੀ ਉਹ 19 ਤੋਂ 23 ਸੀ ਹਾਂਜੀ ਤੇ ਤੁਸੀਂ ਇਹ ਰੱਖ ਲਓ ਬਈ ਮੇਨ ਮੁੱਦਾ ਤੇ ਜਿੱਦਾਂ ਕਹਿੰਦੇ ਆ ਨਾ ਬਈ ਸਰਪੰਚ ਤੇ ਪੰਚਾਇਤ ਤੇ ਪਰ ਅਸੀਂ ਇਹਨਾਂ ਨੂੰ ਇਹ ਕਲ ਕੇ ਬਈ ਜੇ ਉਹਨਾਂ ਨੂੰ ਸਾਢੇ ਲੋੜ ਆ ਮੰਨ ਲਓ ਮੈਂ ਵੀ ਤੁਹਾਡੇ ਨਾਲ ਚਲ ਚਲੂਗੀ ਇਹ ਚਾਰ ਪੰਜ ਜਣੇ ਗਏ ਉਹਨਾਂ ਨੇ ਉੱਥੇ ਕਿਹਾ ਬਈ ਤੁਸੀਂ ਉਹਨਾਂ ਨਾਲ ਸੁਲਾ ਕਰ ਲਓ ਨਾ ਮੈਂਬਰਾਂ ਨੇ ਮੈਨੂੰ ਆ ਕੇ ਦੱਸਿਆ ਵੇ ਉਹਨਾਂ ਨਾਲ ਜਿਹੜੇ 3 ਮੈਂਬਰ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲਓ ਪਰਮਿਸ਼ਨਾਂ 2-2 ਨਹੀਂ ਮਿਲਣੀਆਂ ਪਰਮਿਸ਼ਨ ਤੇ 1 ਮਿਲਣੀ ਆ ਵੀ ਹੁਣ ਜੋ ਸ਼ਹਿਰਾਂ 'ਚ ਹੁੰਦੇ ਪ੍ਰੋਗਰਾਮ ਅਲੱਗ-ਅਲੱਗ ਹੁੰਦੇ ਐ ਅਲੱਗ-ਅਲੱਗ ਪਰਮਿਸ਼ਨ ਮਿਲਦੀ ਐ ਜੋ ਇੱਕ ਪਿੰਡ ਵੀ ਦੋ ਸਮਾਗ ਹੁੰਦੇ ਪਰਮਿਸ਼ਨ ਕਿਉਂ ਨਹੀਂ ਮਿਲ ਸਕਦੀ ਇਹ ਤੇ ਹੁਣ ਜੀ ਆਪਾਂ ਨਹੀਂ ਕੁਝ ਕਹਿ ਸਕਦੇ ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਪਹਿਲਾਂ ਕਰਾ ਰਹੇ ਹੋ ਜਿਹੜੀ ਹੁਣ ਇਹ ਕਰਾ ਰਹੇ ਤੁਸੀਂ ਉਹ ਇੱਕ ਜਗ੍ਹਾ ਕੀ ਲੈਣ ਤੇ ਕਰਾ ਜਿਹੜੀ ਜਿਹੜੀ ਅਸੀਂ ਇਹ ਰਾਸ ਉਹ ਕ੍ਰਿਸ਼ਨ ਲੀਲਾ ਇਹ ਰਾਸ ਲੀਲਾ ਜਿੱਦਾਂ ਬ੍ਰਿੰਦਾਵਨ ਤੋਂ ਕੀਤੇ ਹੋ ਐ ਜੀ ਉਹਨਾਂ ਨੇ ਲੱਖ ਰੁਪਏ ਉਹਨਾਂ ਨੂੰ ਪੇਮੈਂਟ ਉਹਨ ਜਗਾ ਜਿਹੜੀ ਜਿੱਥੇ ਹੁਣ ਤੁਸੀਂ ਕਰਾਉਣੀ ਈ ਉਹ ਵਾਕਾ ਉਹਨਾਂ ਦੀ ਉਹਨਾਂ ਦੀ ਵਾਕਾ 1 ਕਿਲੋਮੀਟਰ ਦਾ ਫਾਸਲਾ ਹੈ ਜੀ ਹਾਂਜੀ ਸਾਡੀ ਸਰ ਰਾਸਲੀਲਾ ਉਹਨਾਂ ਦੀ ਕ੍ਰਿਸ਼ਨ ਲੰਦਾ ਹੈ ਹਾਂਜੀ ਡਾਕਟਰ thro ਇੱਕ ਵੀ ਮਾਮਲਾ ਹੈ ਜਿਹੜਾ ਪਿੰਡ ਦਾ ਤੁਹਾਡਾ ਮਾਮਲਾ ਸਰ ਅਸੀਂ ਰਾਸਲੀਲਾ ਕਰਾਣ ਲੱਗੇ ਸੀਗੇ 10 ਤੋਂ 16 ਤੱਕ ਉਹਦੇ ਸਬੰਧ ਦੇ ਵਿੱਚ 29 ਤਰੀਕ ਨੂੰ ਇਹ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਪਰਮਿਸ਼ਨ ਲਈ ਔਰ ਸਿਕਿਉਰਟੀ ਲਈ ਉਹ ਪ੍ਰੋਸੈਸ ਚੱਲ ਰਹੀ ਆ ਉਹਦੇ ਤੋਂ ਪਹਿਲਾਂ ਅਸੀਂ ਹਵਨ ਕਰਾਇਆ ਕੱਲ ਉਹਨਾਂ ਨੇ ਆ ਕੇ ਸਾਨੂੰ ਹਵਨ ਤੋਂ ਰੋਕ ਦਿੱਤਾ ਕਹਿੰਦੇ ਤੁਸੀਂ ਆਪਾਂ ਨਹੀਂ ਕਰਾ ਸਕਦੇ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਮੈਂ ਕਿਹਾ ਸਰ ਇਹਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈਗੀ ਕਿ ਜੇ ਸਾਨੂੰ ਹਵਨ ਲੈਣ ਦੀ ਪਰਮਿਸ਼ਨ ਦੀ ਲੋੜ ਆ ਫੇ ਸਾਨੂੰ ਸਾਹ ਲੈਣ ਦੀ ਵੀ ਪਰਮਿਸ਼ਨ ਦੀ ਲੋੜ ਪਵੇਗੀ ਉਹ ਵੀ ਦੱਸ ਦਿਓ ਕਿੱਥੋਂ ਲਈਏ ਪਰਮਿਸ਼ਨ ਸਾਹ ਲੈਣ ਦੀ ਕੱਲ ਕੋਈ ਜਦੋਂ ਆਈਸੀ ਕੋ ਵੀਡੀਓਗ੍ਰਾਫੀ ਵੀ ਤੁਸੀਂ ਕੋਈ ਬਣਾਇ ਜਿਹਨਾਂ ਅੱਗੇ ਰੁਕੇ ਤੁਹਾਨੂੰ ਸਰ ਉਹਨਾਂ ਨੇ ਵੀਡੀਓਗ੍ਰਾਫੀ ਤਾਂ ਅਸੀਂ ਆਪਣੀ ਬਣਾ ਰਹੇ ਸੀ ਉਹਨਾਂ ਦੀ ਨਹੀਂ ਬਣਾਈ ਉਹਨਾਂ ਨੇ ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀਗੇ ਫੰਕਸ਼ਨ ਦੀ ਉਹਨਾਂ ਦੇ ਮੋਬਾਈਲ ਉਹਨਾਂ ਨੇ ਖੋਲਿਆ ਕਹਿੰਦੇ ਤੁਸੀਂ ਸਾਡੀ ਵੀਡੀਓ ਬਣਾ ਰਹੇ ਆ ਉਹਨਾਂ ਨੇ ਖੋ ਕੇ ਚੈੱਕ ਕੀਤੇ ਆ ਤੇ ਫੇਰ ਵਾਪਸ ਕੀਤੀ ਜਿਹੜੇ ਬੰਦੇ ਨਾਲ ਪ੍ਰੋਬਲਮ ਚੱਲ ਰਹੀ ਉਹ ਪਹਿਲਾਂ ਇਸ ਕਮੇਟੀ ਦੇ ਮੈਂਬਰ ਸਰ ਸਰ ਉਹ ਨਹੀਂ ਇਸ ਕਮੇਟੀ ਦੇ ਮੈਂਬਰ ਤੁਸੀਂ ਨਾਲ ਸਾਡੀ ਸਨਾਤਨ ਧਰਮ ਸਭਾ ਕਮੇਟੀ ਆ ਜੀ ਜੀ ਉਹਨਾਂ ਦੀ ਕੋਈ ਕਮੇਟੀ ਨਹੀਂ ਸਾਨੂੰ ਉਹਦੇ ਕੋਈ ਸਰਪਾਰ ਨਹੀਂ ਉਹਨਾਂ ਦੇ ਨਾਲ ਉਹ ਤਿੰਨ ਬੰਦੇ ਨੇ